ਉੱਪਰ ਕਿੰਨੇ ਗੰਦੇ ਕੱਪੜੇ ਰੱਖੇ ਗਏ ਨੇ।
ਰਾਤੀ ਗੂਗਲ ਪੇ ਕੀਤੇ ਪੈਸੇ, ਠੀਕ ਹੈ ਜੀ। ਤੁਹਾਨੂੰ ਆਹ ਮਠਾਈ ਆ ਜੀ। ਇੱਕ ਤਾਂ ਪਹਿਲਾਂ ਮਠਾਈ ਜਿਹੜੀ ਹੈਗੀ ਇਹਨਾਂ ਨੂੰ ਖਵਾਈ ਜਾਵੇ। ਕਿਉਂ ਮਠਾਈ?
ਆ ਦੇਖੀ ਯਾਰ, ਇੱਧਰ ਲਿਆਓ।
ਆਹ ਮਠਾਈ ਇਹਨਾਂ ਨੂੰ ਖਵਾਈ ਜਾਵੇ ਜਿਹੜੇ ਇੱਥੇ ਦੁਕਾਨ ਦੇ ਮਾਲਕ ਨੇ।
ਉੱਲੀ ਲੱਗੀ ਹੈ ਮਿਠਾਈ ਨੂੰ। ਠੀਕ ਆ।
ਬਾਈ, ਕਿੰਨੇ ਰੁਪਏ ਕਿਲੋ ਮਿਠਾਈ ਲੈ ਗਏ ਸੀ?
ਕਿੰਨੇ ਰੁਪਏ ਦੀ? 200 ਰੁਪਏ।
ਅੱਛਾ ਜੀ, ਹੁਣ ਤੁਸੀਂ ਦੁਕਾਨਦਾਰ ਨਾਲ ਕੋਈ ਗੱਲਬਾਤ ਕੀਤੀ?
ਦੁਕਾਨ ਨਾਲ ਗੱਲਬਾਤ ਹੋਈ ਸੀਗੀ, ਸਾਨੂੰ ਕਹਿੰਦੇ ਉੱਥੇ ਆ ਜਾਓ ਭਾਈ, ਆਪਾਂ ਬਹਿ ਕੇ ਗੱਲ ਕਰ ਲੈਂਦੇ ਆ। ਉੱਥੇ ਉਹ ਗੱਲਾਂ ਪੁੱਠੀਆਂ ਕਰਨ ਲੱਗ ਪਏ ਜਿਹੜੀਆਂ ਕਿ ਸਾਨੂੰ ਬਰਦਾਸ਼ਤ ਨਹੀਂ। ਅਸੀਂ ਇੱਥੇ ਆ ਗਏ ਆ, ਕਹਿੰਦੇ ਜੇ ਨਹੀਂ ਨਿਬੜਦੀ ਨਾ ਨਿਬੇੜੋ, ਕਹਿੰਦੇ ਦੁਕਾਨ ਕਰੋ ਬੰਦ, ਫੂਡ ਇੰਸਪੈਕਟਰ ਬੁਲਾ ਲਓ, ਚੈਕਿੰਗ ਕਰਾ ਲਓ, ਤੇ ਕਹਿੰਦੇ ਆਪਾਂ ਬਾਅਦ ਚ ਦੇ ਲਾਂਗੇ, ਦੁਕਾਨਾਂ ਦੇ ਸ਼ਟਰ ਸਿੱਟ ਦੋ। ਮੈਂ ਕਿਹਾ ਅਸੀਂ ਨਹੀਂ ਸਿੱਟਣ ਦੇਣੇ, ਪਹਿਲਾਂ ਸਾਡਾ ਜਿਹੜਾ ਨਿਪਟੇਰਾ ਹੋਊਗਾ ਫਿਰ ਬਸ।
ਅਸੀਂ ਇੱਥੇ ਪੱਕੇ ਤੌਰ ਤੇ ਬੈਠੇ ਆ। ਸਿਲਸਿਲਾ ਇਨਸਾਫ ਤੋਂ ਜ਼ਿਲ੍ਹਾ ਪ੍ਰਧਾਨ, ਹੋਰ ਵੀ ਟੀਮ ਆ ਰਹੀ ਹੈ ਸਾਡੀ। ਵੱਧ ਤੋਂ ਵੱਧ ਇਕੱਠ ਕਰਕੇ ਇਸ ਦੁਕਾਨ ਦੇ ਅੰਦਰ ਬੈਠਾਂਗੇ ਅਸੀਂ।
ਠੀਕ ਹੈ ਜੀ, ਠੀਕ।
ਚਰਨਜੀਤ।
ਤੁਹਾਡਾ ਕੀ ਨਾਮ ਹੈ?
ਚਰਨਜੀਤ।
ਕੀ ਗੱਲ ਹੋ ਗਈ ਦੁਕਾਨ ਤੇ? ਅੱਜ ਤੁਹਾਡੀ ਦੁਕਾਨ ਦੇ ਬਾਹਰ ਧਰਨਾ ਲੱਗਿਆ।
ਹੁਣ ਸਾਨੂੰ ਕੀ ਪਤਾ ਕਿੱਥੋਂ ਲਿਆ ਕੇ ਕਿੱਥੋਂ ਅਗਲਾ ਵੇਚਦਾ ਲਿਆ ਕੇ ਦੂਆ।
ਭਾਈ, ਸਾਡੇ ਦੁਕਾਨ ਤੇ ਸਕਰੀਨਸ਼ਾਟ ਜਿਹੜਾ ਤੁਹਾਨੂੰ ਗੂਗਲ ਪੇ ਕੀਤੇ ਗਏ, ਸਾਡੇ ਦੁਕਾਨ ਤੇ ਬਕਾਇਦਾ ਵੀਡੀਓ ਵੀ ਆਈ ਉਹਨਾਂ
ਚਲ ਹੋ ਗਏ ਖਾਣ ਦਾ ਅਸੀਂ ਸਾਹਮਣੇ ਖਿਲਾਵਾ ਅਸੀਂ ਆਪ ਖਾ ਲੈਂਦੇ ਜੀ ਲਿਆ।
ਅੱਛਾ, ਤੇ ਸਰ ਇਹ ਮਿਠਾਈ ਕਿੰਨੇ ਦਿਨ ਪੁਰਾਣੀ ਸੀ ਜੋ ਉਹਨਾਂ ਨੂੰ ਦੇਤੀ ਹੈ?
ਹਾਂ,
ਤੁਹਾਡੇ ਉੱਪਰ ਲਾਪਰਵਾਹੀ ਹੈ, ਲੇਬਰ ਵੱਲੋਂ ਲਾਪਰਵਾਹੀ ਹੋਈ?
ਸਾਡਾ ਰੋਜ਼ ਦੀ ਰੋਜ਼ ਦੀ ਰੋਜ਼ ਮਠਿਆਈ ਲੱਗਦੀ ਹੈ ਜਿੰਨੀ ਵੀ ਹੁੰਦੀ।
ਨਹੀਂ, ਕੀ ਲੱਗਦਾ ਲਾਪਰਵਾਹੀ ਕਿੱਧਰ ਹੋ ਗਈ, ਲੇਬਰ ਵੱਲੋਂ ਹੋਈ, ਕੀ ਕਹਿ ਸਕਦੇ ਹਾਂ?
ਨਹੀਂ, ਲੇਬਰ ਵਾਲੇ ਵੀ ਕੁਝ ਵੀ ਨਹੀਂ
ਤੇ ਉਹ ਹੈ ਪਿੱਛੇ ਤੋਂ ਗੜਬੜ ਹੋਈ ਹੈ, ਫਰਿੱਜ ਬੰਦ ਸੀ
ਕੋਈ ਬਰੋਬਰ ਨਹੀਂ। ਫਰਿੱਜ ਵੀ ਚੱਲਦਾ।
ਜਿਸ ਕਰਕੇ ਮਿਠਾਈ ਆਪਾਂ ਦੇਖ ਰਹੇ ਹਾਂ, ਮਿਠਾਈ ਦੇ ਫੁੱਲੀਆਂ ਲੱਗ ਰਹੀਆਂ।
ਮੇਰੀ ਗੱਲ ਸੁਣੋ, ਇਹ ਜਿਹੜੇ ਖੁਦ ਮੁੰਡੇ ਦਾ ਜਿਹੜਾ ਡੈਡੀ ਆ, ਇਹ ਖੁਦ ਪੇਸ਼ੈਂਟ ਹੈਗਾ ਵਿਚਾਰਾ ਹਾਰਟ ਦਾ। ਇਹ ਇਹਨਾਂ ਦੀ ਡੈਰੀ ਆਪਦੀ ਆ, ਆਪ ਦਾ ਦੁੱਧ ਲਿਆਂਦੇ, ਆਪਦੀ ਮਠਿਆਈ ਬਣਾਉਂਦੇ ਹੈਗੇ। ਕੋਈ ਇੱਦਾਂ ਨਹੀਂ ਬਾਹਰੋਂ ਬਾਜ਼ਾਰੋਂ ਲਿਆ ਕੇ।
ਸਰ ਮਿਠਾਈ ਦੇਖੋ ਤੁਸੀਂ ਫੁੱਲੀਆਂ ਵੀ ਲੱਗ
ਉਹ ਮੈਂ ਦੇਖਿਆ ਬਾਜ਼ਾਰ ਦੇਖੋ, ਠੰਡ ਦਾ ਮੌਸਮ ਹੈ, ਰਾਤ ਹੀ ਲੈ ਕੇ ਹੋ ਜਾਂਦਾ। ਵੈਸੇ ਤੁਸੀਂ ਫਰਿੱਜ ਦੇ ਵਿੱਚ ਰੱਖੋਗੇ ਆਪਣੇ ਘਰੇ ਵੀ, ਉਹ ਵੀ ਸਾਈ ਜਿਹੜੀ ਮਠਿਆਈ ਜਿਹੜੀ ਸਖਤ ਹੋ ਜਾਂਦੀ ਹੁੰਦੀ ਆ। ਅੱਜ ਕੱਲ੍ਹ ਠੰਡ ਦੇ ਵਿੱਚ ਸਖਤ।
ਨਹੀਂ, ਹੋਰ ਮਿਠਾਈ ਦੇ ਉੱਪਰ ਜਿਹੜੇ ਫੁੱਲੀਆਂ ਵੀ ਲੱਗੀਆਂ, ਬਾਈ ਬਾਈ ਦੇ ਸਾਰੇ ਪੈ ਗਏ ਮਿਠਾਈ ਨਹੀਂ, ਉਹ ਡੱਬਾ ਲੈ ਕੇ
ਮੈਨੂੰ ਤਾਂ ਮੈਂ ਦੇਖੀ ਮਠਿਆਈ, ਮੈਨੂੰ ਤਾਂ ਕੋਈ ਉੱਲੀ ਵਾਲੀ ਕੋਈ ਲੱਗੀ ਨਹੀਂ। ਇਹ ਕਹਿੰਦਾ ਮੈਂ ਖੁਦ ਖਾ ਕੇ ਦੇਖ ਲੈਂਦੇ ਆ। ਬਾਕੀ ਦੇਖੋ, ਜੇ ਕੋਈ ਗਲਤੀ ਹੋਈ ਹੈ ਜੀ, ਇਲਾਜ ਕਰਦੇ ਆ ਆਪਾਂ, ਉਹਦਾ ਹਰਜਾਨਾ ਦੇਣ ਨੂੰ ਤਿਆਰ ਹੈ। ਇਹ 'ਚ ਗੱਲ ਕੀ ਹੈ ਕੋਈ?
ਸਰ ਪਿੱਛੇ ਬਾਹਰ ਦੇਖੀਏ ਤਾਂ ਆਪਣੇ ਬਾਹਰ ਹੀ ਬੜੀ ਗੰਦਗੀ ਹੈ, ਸਫਾਈ ਨਹੀਂ।
ਪਰ ਆਹ ਜਿਹੜੀ ਗੰਦਗੀ ਹੈ ਨਾ, ਦੇਖੋ ਇਹ ਉਹ 11 ਵਜੇ ਬਰਗਰ ਵਾਲੇ ਆਉਂਦੇ, ਜਿਹੜੇ ਬਰਗਰਾਂ ਵਾਲੇ ਤੁਹਾਨੂੰ ਪਤਾ ਫਾਸਟ ਫੂਡ ਦਾ ਕੰਮ ਜਿਹੜਾ 11 ਵਜੇ ਤੋਂ ਬਾਅਦ ਸ਼ੁਰੂ ਹੁੰਦਾ।
ਬਾਹਰ ਵਾਲੀ 11 ਵਜੇ ਆਉਂਦਾ।
ਉਹਨਾਂ ਨੇ ਆਉਣਾ, ਉਦੋਂ ਆ ਕੇ ਉਹਨਾਂ ਨੇ ਸਫਾਈ ਕਰਕੇ ਆਪਣੇ ਕਾਊਂਟਰ ਸ਼ੁਰੂ ਲਾਉਣਾ ਬਾਹਰ ਨਾ। ਬਾਕੀ ਇਹ ਹੁਣ ਪਤਾ ਗੱਲ ਕੀ ਹੈ, ਇਹ ਇਕੱਲਾ ਬੰਦਾ ਬੈਠਾ ਹੈ ਤਾਂ ਇਹ ਹੈ ਨਾ ਦੁਕਾਨ ਤਾਂ ਛੱਡਣ, ਪਹਿਲੀ ਦੁਕਾਨ ਨੇ ਛੱਡ ਦੇਣੀ ਆ। ਜਦੋਂ ਬੰਦਾ ਕਹਿੰਦਾ ਮੈਂ ਕੰਮ ਹੀ ਨਹੀਂ ਕਰਨਾ, ਅੱਜ 25 26 ਤਰੀਕ ਹੋ ਗਈ ਹੈ, 4 ਦਿਨ ਬਾਅਦ ਮੈਂ ਛੱਡੇ ਦੇਣੀ ਆ, ਤੇ ਉਹ ਕਹਿੰਦਾ ਵੀ ਜਿਹੜਾ ਹੁਣ ਉਹ ਬੰਦੇ ਦਾ ਮਨ ਹੋਰ ਹੋ ਜਾਂਦਾ ਹੁੰਦਾ ਨਾ ਜੀ। ਇਹਨਾਂ ਨੇ ਪਹਿਲੀ ਦਿਨ ਦੁਕਾਨ ਬੰਦ ਹੀ ਕਰ ਦੇਣੀ ਆ, ਛੱਡ ਦਿੱਤਾ ਇਹਨਾਂ ਨੇ ਐਗਰੀਮੈਂਟ ਜਿਹੜਾ ਕਿੱਥੇ ਕਿਰਾਇਆ ਨਾ ਮੈਨੂੰ ਛੱਡ ਦੇ, ਕਿਰਾਏ ਤੇ ਲਈ ਦੁਕਾਨ ਇਹਨਾਂ ਨੇ, ਕਿਉਂਕਿ ਉਹਨਾਂ ਕੋਲ ਕੰਮ ਹੀ ਨਹੀਂ ਸੰਭਾਲ ਹੁੰਦਾ। ਆਪਦੀ ਡੈਰੀ ਆ, ਘੱਟੋ ਘੱਟ 150 100 ਮੇਰੇ ਕੋਲ ਮੱਝ ਆਪਦੀ ਹੈਗੀ ਆ।
ਭਾਜੀ, ਗੱਲ ਇਹ ਹੋਈ ਹੈ, ਕਹਿੰਦੇ ਆ ਨਾ ਪੈਸੇ ਦੇ ਕੇ ਮੌਤ ਖਰੀਦ ਲਓ, ਉਹ ਹਿਸਾਬ ਇਹਨਾਂ ਦਾ ਵਾ। ਜੇ ਜਨਤਾ ਨਾਲ ਖਿਲਵਾੜ ਕਰਦੇ ਨੇ ਇਹੋ ਜਿਹੇ ਲੋਕ। ਮਠਾਈ ਅਸੀਂ ਆਪਣੇ ਖੁਸ਼ੀਆਂ ਦੇ ਵਿੱਚ, ਕਿਸੇ ਦੇ ਬੇਟਾ ਹੋਇਆ, ਡੱਬਾ ਲੈ ਕੇ ਗਿਆ, ਉਹਨੂੰ ਪੈਸੇ ਦੇ ਕੇ ਹੀ ਇੱਕ ਤਰ੍ਹਾਂ ਦੀ ਮੌਤ ਦਿੱਤੀ। ਉਹਦੀ ਮਾਂ ਮੁੰਡੇ ਦੀ, ਜਿਹਦੇ ਨੂੰ ਡੱਬਾ ਲੈ ਕੇ ਗਏ ਆ, ਉਹ ਹਜੇ ਵੀ ਬਿਮਾਰ ਪਏ ਨੇ। ਠੀਕ ਆ, ਇੱਕ ਮਿਠਾਈ ਦਾ ਹਾਲ ਦੇਖੋ, ਉੱਪਰੋਂ ਇਹਨਾਂ ਦੀ ਗੰਦਗੀ ਦੇਖੋ ਤੁਸੀਂ, ਇਹਨਾਂ ਦੇ ਸ਼ੰਖ ਦਾ ਹੀ। ਮੈਂ ਕਹਿੰਦਾ ਜਿਹੜਾ ਫੂਡ ਖਾ ਰਹੇ ਨੇ, ਆਪਾਂ ਪੈਸੇ ਦੇ ਕੇ ਹੀ ਮੌਤ ਲੈ ਰਹੇ ਨੇ। ਇਹੋ ਜਿਹੇ ਦੁਕਾਨਦਾਰਾਂ ਦੀ ਮੈਂ ਤਾਂ ਕਹਿੰਦਾ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ, ਜਿਹੜੇ ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਪਏ ਨੇ। ਮੁਲਾਜ਼ਮ ਆਏ ਸੀਗੇ ਹੁਣੀ, ਮੈਂ ਫੇਰ ਬੁਲਾਏ ਨੇ। ਅਸੀਂ ਅੰਦਰ ਇਹੀ ਮਠਾਈ ਦਿਖਾਣੀ ਹੈ, ਜਿਹੜੇ ਹਾਲ ਨੇ ਇਹ ਮੈਂ ਕਹਿੰਦਾ ਫੂਡ ਦੇ ਹੈਗੇ ਨੇ, ਇਹੀ ਫੂਡ ਪੇਡ ਲੋਕਾਂ ਦੇ।
ਇਹ ਵਾਲੀ ਮਠਿਆਈ ਭਾਜੀ ਹੋਰ ਪਈ ਵੀ ਨਹੀਂ ਉਹਨਾਂ ਕੋਲ, ਇਹ ਵਾਲੀ ਮਠਿਆਈ ਹੋਰ ਵੀ ਹੈ ਨਹੀਂ।
ਲੋਕੀ ਇਹ ਕਹਿੰਦੇ ਦੇਖੋ,
ਪਈ ਸੀ, ਉਹਨਾਂ ਨੇ ਲੁਕੋਈ ਆ, ਪਈ ਸੀ ਮਠਾਈ ਉਹਨਾਂ ਕੋਲ ਕਾਫੀ ਮਾਤਰਾ ਦੇ ਵਿੱਚ, ਇਹਦੇ ਨਾਲ ਦੀ
ਚੱਕਦੀ ਉਹਨਾਂ ਨੇ ਭਾਜੀ, ਉਹੀ ਕਹਿ ਰਹੇ।
ਚਲੋ ਯਾਰ ਅਸੀਂ ਲੁਕਾਉਣ ਦੀ ਨਹੀਂ ਕਹਿੰਦੇ, ਡੱਬਾ ਇਹਨਾਂ ਦੀ ਮਠਾਈ ਦੁਕਾਨ ਦਾ ਵਾ, ਠੀਕ ਆ।
ਅੱਧਾ ਕਿਲੋ ਕਿਲੋ ਮਠਾਈ ਹੋਰ ਪਈ ਸੀ, ਉਹਨਾਂ ਨੇ ਲੁਕੋਈ ਆ।
ਜੇ ਜਿਹੜੀਆਂ ਹੈਗੀਆਂ ਵਾ, ਜਦੋਂ ਆਪਾਂ ਛਾਣਬੀਨ ਕੀਤੀ, ਆਪਾਂ ਕੰਪਲੇਂਟ ਦਿੱਤੀ ਆ, ਜੇ ਨਹੀਂ ਪਰਚਾ ਦਰਜ ਹੁੰਦਾ, ਅਸੀਂ ਇੱਥੇ ਬਾਹਰ ਬੈਠੇ ਆ। ਜਾਂ ਤਾਂ ਇਹਨਾਂ ਦੀ ਇਹ ਅਸੀਂ ਮੌਤ ਹੀ ਲੈਣੀ, ਪੈਸੇ ਦੇ ਕੇ ਹੀ ਮੌਤ ਲੈਣੀ ਆ, ਫਿਰ ਸਾਨੂੰ ਮਠਾਈਆਂ ਖਾਣ ਦਾ ਕੀ ਹੱਕ ਆ?
ਡਾਕਟਰ ਸਾਹਿਬ, ਕੀ ਲੱਗਦਾ ਇਹ ਮਿਲਾਵਟ ਕਰਕੇ ਵੇਚਦੇ ਜਾਂ ਪੁਰਾਣੀ ਮਿਠਾਈ ਜਾਂ ਕਿੰਨੇ ਦਿਨ ਦੀ ਪੁਰਾਣੀ ਹੈ, ਕੀ ਲੱਗਦਾ?
ਦੇਖੋ ਜੀ, ਇਹ ਮਿਲਾਵਟ ਕਰਕੇ ਵੇਚਣ। ਪਹਿਲਾਂ ਵੀ ਦੇਖੋ ਮੇਰੇ ਖਿਆਲ ਨਾਲ ਹਲਵਾਈ ਦੀਆਂ ਦੁਕਾਨਾਂ ਦੀਆਂ ਕਿੰਨੀਆਂ ਕੰਪਲੇਂਟਾਂ ਆਉਂਦੀਆਂ ਵਾ, ਉਹ ਇਸੇ ਚੀਜ਼ ਦੀਆਂ ਆਉਂਦੀਆਂ, ਜਿਹੜਾ ਫੂਡ ਦੀ ਆਪਾਂ ਧਿਆਨ ਨਹੀਂ ਦਿੰਦੇ, ਉਹੀ ਫੂਡ ਆਪਾਂ ਜਨਤਾ ਨੂੰ ਵੇਚਦੇ ਆ।
ਔਰ ਇਹਨਾਂ ਦੇ ਬੰਦੇ ਦੇਖ ਲਓ ਕੀ ਕਹਿੰਦੇ ਪਏ ਆ, ਇਹਨਾਂ ਦੇ ਬੰਦੇ ਦੇਖ ਲਓ ਕੀ ਕਹਿੰਦੇ ਪਏ ਆ, ਕਹਿੰਦੇ
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਤਾਂ ਇਹੀ ਮੰਗ ਕਰਦਾ ਜੀ, ਪਰਚਾ ਦਰਜ ਹੋਣਾ ਚਾਹੀਦਾ ਇਹਨਾਂ ਤੇ,
ਚੰਗੀ ਵਾਲੀ ਤੋਂ ਹੈ, ਇਸਕੋ ਕਿਆ ਹੁਆ ਹੈ।
ਹਾਂਜੀ,
ਪਰਚਾ ਦਰਜ ਹੋਣਾ ਚਾਹੀਦਾ, ਇਹਨਾਂ ਦੀ ਦੁਕਾਨ ਬੰਦ ਹੋਣੀ ਚਾਹੀਦੀ ਆ।
ਠੀਕ ਹੈ। ਰੋਹਿਤ ਜੀ, ਤੁਸੀਂ ਵੀ ਕੁਝ ਕਹਿ ਰਹੇ ਸੀ।
ਮੈਂ ਕਿਹਾ ਜਦੋਂ ਅਸੀਂ ਇਹਨਾਂ ਦੇ ਕੋਲ ਆਏ ਆ, ਆ ਕੇ ਇਹਨਾਂ ਨੂੰ ਆਪਾਂ ਦਿਖਾਈ ਆ ਕਿ ਭਾਜੀ ਆਹ ਦੇਖੋ ਤੁਹਾਡੀ ਮਠਾਈ, ਤੇ ਕਹਿੰਦੇ ਚੰਗੀ ਵਾਲੀ ਤੋਂ ਹੈ, ਇਸਕੋ ਕਿਆ ਹੈ। ਆਹ ਦੇਖ ਸਕਦੇ ਹੋ ਤੁਸੀਂ, ਆਹ ਲਓ।
ਕਹਿੰਦੇ ਠੀਕ ਤਾਂ ਹੈ, ਇਹਨੂੰ ਕੀ ਹੋਇਆ?
ਕਹਿੰਦਾ ਠੀਕ ਤੋਂ ਹੈ, ਇਸਕੋ ਕਿਆ ਹੈ। ਮੈਂ ਕਿਹਾ ਮੈਂ ਪੂਰਾ ਡੱਬਾ ਖਾ ਕੇ ਦਿਖਾ, ਮੈਂ ਤੈਨੂੰ ਛੱਡ ਦੂੰਗਾ।
ਤੇ ਕਿੰਨੇ ਪੀਸ ਖਾਏ ਗਏ ਸੀ ਮਦਰ ਵੱਲੋਂ ਤੇ ਜੋ ਉਹਨਾਂ ਨੂੰ ਬਿਮਾਰੀ ਲੱਗ?
ਭਾਈ ਚਾਰ ਪੀਸ ਖਾਦੇ, ਤਿੰਨ ਚਾਰ ਪੀਸ ਖਾਦੇ ਗਏ ਘਰਦਿਆਂ ਵੱਲੋਂ।
ਠੀਕ ਹੈ, ਤੇ ਕਿੰਨੇ ਲੋਕ ਬਿਮਾਰ ਨੇ?
ਭਾਈ ਤਿੰਨ ਜਣੇ ਬਿਮਾਰ ਆ, ਭੈਣ ਨੂੰ ਉਲਟੀਆਂ ਵਗੈਰਾ ਲੱਗੀਆਂ ਹੋਈਆਂ, ਠੀਕ ਆ, ਭੈਣ ਨੂੰ ਉਲਟੀਆਂ ਲੱਗੀਆਂ ਹੋਈਆਂ, ਮੰਮਾ ਜਿਹੜੇ ਬਿਮਾਰ ਆ, ਮੰਮਾ ਨੂੰ ਹੁਣੇ ਹਸਪੀਟਲ ਵਗੈਰਾ ਉਹਨਾਂ ਦੀ ਰਿਪੋਰਟਾਂ ਵਗੈਰਾ ਸਾਰਾ ਕੁਝ ਹੋਇਆ ਵਾ। ਭਾਈ ਗੱਲਬਾਤ ਇਹ ਹੋ ਗਿਆ, ਇਹ ਰਾਤੀ ਮਠਾਈ ਲੈ ਕੇ ਗਏ ਸੀ ਰਾਤੀ 9:23 ਤੇ ਗੂਗਲ ਪੇ ਆਨਲਾਈਨ ਪੇਮੈਂਟ ਕੀਤੀ ਸੀਗੀ, ਤੇ ਮਠਾਈ ਤੁਸੀਂ ਦੇਖ ਸਕਦੇ ਹੋ ਰੰਗ ਢੰਗ, ਜੋ ਕਿ ਪਹਿਲਾਂ ਮੰਮਾ ਨੇ ਖਾਧੀ, ਬਾਅਦ ਚ ਘਰ ਦੇ ਸਿਸਟਰ ਨੇ ਖਾਧੀ, ਜੋ ਕਿ ਮੰਮਾ ਨੂੰ ਫੂਡ ਪੋਇਜ਼ਨ ਵਗੈਰਾ ਹੋ ਗਿਆ ਤੇ ਉਲਟੀਆਂ ਪੋਟੀਆਂ ਲੂਜ ਮੋਸ਼ਨ ਲੱਗੇ ਆ, ਉਹਨਾਂ ਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਤੇ ਸਵੇਰੇ ਜਦੋਂ ਇਹਨਾਂ ਦੇ ਕੋਲ ਆਏ, ਇਹਨਾਂ ਨੂੰ ਆ ਕੇ ਮਠਾਈ ਬਾਰੇ ਗੱਲ ਕੀਤੀ, ਇਹ ਕਹਿੰਦੇ ਚੰਗੀ ਵਾਲੀ ਤਾਂ ਹੈ, ਇਹਨੂੰ ਮਠਾਈ ਨੂੰ ਕੀ ਹੋਇਆ? ਇੱਦਾਂ ਦੀ ਚੰਗੀ ਵਾਲੀ ਮਠਾਈ ਜੋ ਇਹ ਖਾਂਦੇ ਹੋਣਗੇ, ਅਸੀਂ ਨਹੀਂ ਖਾਂਦੇ, ਸਾਡੇ ਨਾਲ ਹੋਈ ਆ ਤਾਂ ਅਸੀਂ ਆਏ ਆ, ਠੀਕ ਆ। ਉੱਤੋਂ ਦੀ ਕਹਿ ਰਹੇ ਆ ਕਿ ਇਹ ਮਠਾਈ ਜਿਹੜੀ ਹੈਗੀ ਆ, ਇਹਨੂੰ ਹੋਇਆ ਕੀ ਆ? ਆ ਲੱਕੜ ਵਾਂਗੂ ਸੁੱਕੇ ਪਏ ਆ, ਇਹਨੂੰ ਹੋਇਆ ਕੀ ਆ? ਓਲੀ ਨੂੰ ਲੱਗੀ ਹੋਈ ਆ।
ਇਹ ਕਿੰਨੇ ਟਾਈਮ ਲੈ ਗਏ ਸੀ, ਕਿੰਨੇ ਟਾਈਮ ਤੱਕ?
ਰਾਤੀ 9:23 ਤੇ ਲੈ ਕੇ ਗਏ ਆ ਜੀ, ਰਾਤੀ 9:23 ਤੇ ਲੈ ਕੇ ਗਏ ਆ, ਸਵੇਰੇ ਘਰ ਦੇ ਸਾਰੇ ਬਿਮਾਰ ਪੈ ਗਏ।
ਤੁਸੀਂ ਉਹਨਾਂ ਦੁਕਾਨਦਾਰ ਨਾਲ ਕੋਈ ਗੱਲਬਾਤ ਕੀਤੀ?
ਹਾਂਜੀ, ਕੀਤੀ ਆ।
ਦੁਕਾਨਦਾਰ ਨਾਲ ਗੱਲਬਾਤ
ਦੁਕਾਨਦਾਰ ਕਹਿ ਰਹੇ ਸਾਡੀ ਇਹ ਮਠਾਈ, ਕਹਿੰਦੇ ਚੰਗੀ ਵਾਲੀ ਤਾਂ ਹੈ, ਇਹਨੂੰ ਕੀ ਪ੍ਰੋਬਲਮ ਆ?
ਅੱਛਾ ਜੀ, ਰਾਹੁਲ ਜੀ, ਸਾਡੇ ਘਰੇ ਮਿਠਾਈ ਗਈ?
ਭਾਜੀ, ਮੇਰੇ ਫਰੈਂਡ ਸਰਕਲ ਦੇ ਵਿੱਚ ਨਾ ਮੇਰੇ ਫਰੈਂਡ ਦੇ ਬੇਟਾ ਹੋਇਆ ਸੀ ਤੇ ਉਹ ਸਾਨੂੰ ਰਾਤੀ ਮਠਿਆਈ ਦੇਣ ਆਇਆ ਤੇ ਉਹ ਮਠਿਆਈ ਜਿੱਦਾਂ ਹੀ ਅਸੀਂ ਡੱਬਾ ਖੋਲਿਆ ਤੇ ਉਰਲੀ ਲੱਗੀ, ਸੁੱਕੀਆਂ ਹੋਈਆਂ ਮਠਿਆਈ ਸੀਗੀ ਭਾਜੀ। ਤੇ ਉਹਦੇ ਨਾਲ ਹੀ ਮੰਮੀ ਨੇ ਖਾਧੀ, ਉਹਨੇ ਪੇਟ 'ਚ ਇਨਫੈਕਸ਼ਨ, ਡਾਕਟਰ ਨੇ ਦਿਖਾਇਆ। ਸਾਡੀ ਇਹ ਮੰਗ ਆ ਜਿਹੜੇ ਫੂਡ ਇੰਸਪੈਕਟਰ ਜੀ ਨੂੰ ਕਿ ਟਿੱਬਾ ਰੋਡ ਤੇ ਜਿੰਨੀਆਂ ਹਲਵਾਈ ਦੀਆਂ ਛੋਟੀਆਂ ਮੋਟੀਆਂ ਦੁਕਾਨਾਂ, ਉਹਨਾਂ ਦੀ ਛਾਪੇਮਾਰੀ ਕੀਤੀ ਜਾਵੇ।
ਫੂਡ ਇੰਸਪੈਕਟਰ ਨੂੰ ਸਾਡੀ ਹੱਥ ਜੋੜ ਕੇ ਇੱਥੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਵੀ ਬੇਨਤੀ ਆ ਕਿ ਇਸ ਏਰੀਆ ਦੇ ਵਿੱਚ ਜਿਹੜੀਆਂ ਛੋਟੀਆਂ ਮੋਟੀਆਂ ਹਲਵਾਈਆਂ ਦੀਆਂ ਦੁਕਾਨਾਂ ਹੈ, ਉਹ ਸਾਰਿਆਂ ਦੇ ਫੂਡ ਇੰਸਪੈਕਟਰ ਭੇਜ ਕੇ ਉਹਨਾਂ ਨੇ ਸੈਂਪਲ ਚੈੱਕ ਕਰਾਏ ਜਾਣ। ਸਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ ਤੇ ਇਹਨੂੰ ਰੋਕਿਆ ਜਾਵੇ, ਨਹੀਂ ਤਾਂ ਕੱਲੀ ਕੱਲੀ ਹਲਵਾਈ ਦੀ ਦੁਕਾਨ ਦੇ ਬਾਹਰ ਜਾ ਕੇ ਬਹਿ ਜਾਂਗੇ ਤੇ ਜਾ ਕੇ ਉਹਦੇ ਤੇ ਕਾਰਵਾਈ ਕਰਵਾਵਾਂਗੇ, ਮੈਂ ਪਹਿਲਾਂ ਕਹਿ ਰਿਹਾ।
ਰੌਲਾ ਪੈ ਰਿਹਾ, ਇਹ ਕਹਿੰਦੇ ਵੀ ਮਠਿਆਈ ਜਿਹੜੀ ਖਰਾਬ ਦੇ ਦਿੱਤੀ ਆ, ਉਹਦੇ ਕਰਕੇ ਅਸੀਂ ਬਾਕੀ ਹੁਣ ਸਾਰੀ ਤਫਤੀਸ਼ ਕਰਾਂਗੇ।
ਸਰ, ਤੁਸੀਂ ਦੁਕਾਨ ਅੰਦਰ ਮਿਠਾਈ ਚੈੱਕ ਕੀਤੀ?
ਨਹੀਂ,
ਸਰ, ਹਜੇ ਟਰੇ ਕੱਢ ਕੇ ਲਿਆਇਆ ਗਿਆ, ਤੁਸੀਂ ਦੇਖਿਆ ਕਿ ਫੇਰ ਮਿਠਾਈ ਮਿਲੀ, ਬਟ ਉਹਨਾਂ ਨੇ ਇਹ ਕਿਹਾ ਸਾਡੇ ਦੁਕਾਨ ਦੀ ਮਿਠਾਈ ਨਹੀਂ ਹੈ।
ਉਹ ਇਹਦੇ ਬਾਰੇ ਨਹੀਂ ਪਤਾ, ਹਜੇ ਪਹੁੰਚੇ ਅਸੀਂ ਆਏ ਹੀ ਆ।
ਸਰ, ਜਿਹੜਾ ਟਰੇ ਆਇਆ ਦੁਕਾਨ ਦੇ ਅੰਦਰੋਂ, ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਉਹਦੇ ਉੱਤੋਂ ਫੁੱਲੀਆਂ ਵੀ ਲੱਗੀ ਹੋਈਆਂ ਤੇ ਉਹਦੇ ਉੱਪਰ
ਇਹਨੇ ਦੇਖਿਆ ਨਹੀਂ ਹਜੇ। ਉਹ ਇਹ ਫੂਡ ਸਪਲਾਈ ਵਾਲੇ ਕਰਨਗੇ, ਜੇ ਕੋਈ ਖਰਾਬ ਮਠਿਆਈ ਉਹ ਸੈਂਪਲ ਲੈ ਕੇ ਜਾਣਗੇ।
ਕੀ ਕਾਰਵਾਈ ਕੀਤੀ ਜਾਵੇ ਸਰ? ਸਰ, ਜਿਹੜਾ ਦੁਕਾਨਦਾਰ ਸੀਗਾ ਉਹ ਕਿੱਥੇ ਹੈ?
ਦੁਕਾਨਦਾਰ ਇੱਥੇ ਹੀ ਹੋਣਾ।
ਸਰ, ਇਹ ਦੇਖਿਆ ਤੁਸੀਂ, ਦੇਖ ਰਹੇ ਤੁਸੀਂ, ਇਹ ਨਾਲ ਨਾਲ ਦੁਕਾਨ ਬੰਦ ਕਰ ਦਿੱਤੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਨਾਲ ਹੀ ਦੁਕਾਨ ਬੰਦ ਕਰ ਦਿੱਤੀ ਗਈ ਸਰ।
ਕਿਵੇਂ? ਉਹ ਫਿਰ ਦੁਕਾਨ ਬੰਦ ਕਰਨ ਨੂੰ ਅਸੀਂ ਥੋੜ੍ਹਾ ਰੋਕ ਸਕਦੇ ਹਾਂ। ਹਾਂ।